ਹੈ ਵੇ ਲਖਬੀਰ, ਆ ਗਈ ਤੈਨੂੰ ਹੋਸ਼?
ਆਜੋ ਭੈਣ, ਬਹਿ ਜਾਓ।
ਹੁਣ ਤੈਨੂੰ ਪਤਾ ਲੱਗ ਗਿਆ ਮੇਰੀ ਭੈਣ ਵਾ ਇਹ ਹੈ ਨਾ। ਤੈਨੂੰ ਕੀ ਹੋ ਗਿਆ ਵਾ? ਚੰਗਾ ਭਲਾ ਤੂੰ ਹੈਗਾ ਪੜਿਆ ਲਿਖਿਆ, ਤੇਰੇ ਦਿਮਾਗ ਨੂੰ ਕੀ ਹੋ ਗਿਆ? ਆ ਪੀਣ ਵਾਲਾ ਚੱਕਰ ਕਿੱਥੋਂ ਪਾ ਲਿਆ ਵਾ? ਕਿੰਨੇ ਮੱਤ ਦੇਤੀ ਤੈਨੂੰ ਪੁੱਠੀ?
ਉਹ ਮੱਤ ਮੈਨੂੰ ਭੈਣੇ ਕਿਸੇ ਨੇ ਕਿਸੇ ਨੇ ਨਹੀਂ ਦਿੱਤੀ ਹੈਗੀ।
ਦੱਸ ਫਿਰ ਕੀ ਗੱਲ ਆ, ਸੱਚ ਸੱਚ ਦੱਸ, ਤੇਰੇ ਦਿਲ ਵਿੱਚ ਹੈ ਕੀ ਆ?
ਉਹ ਦਿਲ ਵਿੱਚ ਕੁਛ ਨਹੀਂ ਸੀ ਮੇਰੇ, ਉੱਦਾਂ ਹੀ ਬਸ ਦਿਮਾਗ ਜਿਹਾ ਖਰਾਬ ਹੋਇਆ ਸੀ।
ਹਾਂ, ਨਾ ਪਤਾ ਤਾਂ ਲੱਗੇ ਵੀ ਦਿਮਾਗ ਕਿਹੜੀ ਗੱਲੋਂ ਖਰਾਬ ਹੋਇਆ ਵਾ, ਕਿਹੜੀ ਗੱਲ ਸਤਾਉਣ ਡਈ ਆ ਤੈਨੂੰ, ਜਿਹੜੀ ਗੱਲੋਂ ਤੇਰਾ ਦਿਮਾਗ ਖਰਾਬ ਆ।
ਤੁਹਾਨੂੰ ਪਤਾ ਤਾਂ ਹੈਗਾ ਵਾ, ਤੁਹਾਨੂੰ ਪਤਾ ਤਾਂ ਹੈਗਾ ਸਾਰਾ ਕਿ ਘਰ ਮੇਰਾ ਸਾਰਾ ਖਰਾਬ ਹੋ ਗਿਆ।
ਹਾਏ ਹਾਏ ਵੇ ਤੇਰਾ ਘਰ ਬਚ ਗਿਆ ਵਾ, ਸ਼ੁਕਰ ਕਰ ਰੱਬ ਦਾ, ਕਿਤੇ ਤੇਰਾ ਗਲ ਨੀ ਘੁੱਟਤਾ ਉਹਨੇ। ਤੂੰ ਉੱਤੋਂ ਕਹਿਣ ਡਿਆ ਮੇਰਾ ਘਰ ਖਰਾਬ ਹੋ ਗਿਆ।
ਚਲੋ ਉਹ ਤੇ ਉਹ ਤੇ ਗੱਲ ਤੁਹਾਡੀ ਠੀਕ ਆ ਭੈਣ, ਪਰ ਮੈਨੂੰ ਦੱਸੋ ਹੁਣ ਮੈਂ ਵੀ ਕੀ ਕਰਾਂ?
ਕਰਨਾ ਕੀ ਆ, ਤੇਰੀ ਉਮਰ ਕੀ ਹੋ ਗਈ ਅਜੇ? ਕੋਈ ਗੱਲ ਨੀ, ਕਰ ਲਾਂਗੇ ਆਪਾਂ ਦੂਜਾ ਵਿਆਹ, ਬਹੁਤਾ ਫਿਕਰ ਨਾ ਕਰ ਤੂੰ।
ਉਹ ਦੂਜੇ ਵਿਆਹ ਵੀ ਦੂਜੇ ਵਿਆਹ ਵੀ ਤਾਂ ਹੀ ਹੁੰਦੇ ਆ, ਬੰਦਾ ਕੋਈ ਚੰਗਾ ਕੰਮ ਕਾਰ ਕਰੇ ਤੇ।
ਮਰਦਾ ਜਾਣ ਡਿਆ ਉਹਦੇ ਪਿੱਛੇ। ਤੁਹਾਡੇ ਕੋਲ ਕੀ ਨਹੀਂ ਹੈਗਾ, ਪੈਲੀ ਬੰਨਾ ਸੁੱਖ ਨਾ ਵਾਧੂ, ਘਰ ਬਾਰ ਤੁਹਾਡਾ ਸੋਹਣਾ ਬਣਿਆ, ਕਿਹੜੀ ਗੱਲ ਦੀ ਕਮੀ ਆ? ਕਿਉਂ ਏਦਾਂ ਕਰਦਾ ਫਿਰਦਾ? ਮੈਨੂੰ ਤੇ ਤਰਸ ਆਉਂਦਾ ਤੇਰੇ ਵੱਲ ਵੇਖ ਕੇ ਵੀ ਕਿਉਂ ਆਪਣੀ ਜ਼ਿੰਦਗੀ ਨਰਕ ਬਣਾ ਲਈ ਆ।
ਤੇ ਰਿਸ਼ਤੇ ਤੇ ਫਿਰ ਆ ਜਾ ਕੇ ਦਵਾਜੂਆਂ ਦੇ ਹੀ ਆਉਣੇ ਆ, ਆਉਣੇ ਕਿਹਨਾਂ ਦੇ?
ਵੇ ਕਿਉਂ ਆਉਣੇ ਦਵਾਜੂਆਂ ਦੇ, ਚੰਗੀ ਭਲੀ ਕੁੜੀ ਦਾ ਰਿਸ਼ਤਾ ਹੋ ਜਾਣਾ ਤੈਨੂੰ।
ਲਓ ਦੱਸੋ ਹੋਰ। ਕਹਿਣ ਦੀਆਂ ਗੱਲਾਂ ਹੁੰਦੀਆਂ ਵਾ ਭੈਣ, ਜਦੋਂ ਹੁੰਦੇ ਆ ਉਦੋਂ ਪਤਾ ਲੱਗਦਾ ਬਾਅਦ ਚ।
ਮੈਨੂੰ ਤੇ ਤੇਰੀ ਸਮਝ ਨਹੀਂ ਆਉਣ ਡਈ, ਪਤਾ ਨਹੀਂ ਕੀ ਗੱਲ ਵਾ, ਕੀ ਤੇਰੇ ਦਿਮਾਗ ਨੂੰ ਹੋ ਗਿਆ, ਫਿਰ ਤੂੰ ਉਹਨੂੰ ਹੀ ਲੈ ਕੇ ਆਉਣਾ ਫੇਰ।
ਲੈ ਕੇ ਨਹੀਂ ਮੈਂ ਆਉਣਾ, ਮੇਰੇ ਦਿਮਾਗ ਵਿੱਚ ਇਹੋ ਗੱਲਾਂ ਚੱਲਣ ਡੀਆਂ ਗਾਂਹ ਆਪਣੀ ਜ਼ਿੰਦਗੀ ਨੂੰ ਲੈ ਕੇ, ਇਸੇ ਗੱਲ ਕਰਕੇ ਮੈਂ ਪੀ ਗਿਆ।
ਮੇਰੀ ਗੱਲ ਸੁਣ, ਜਦੋਂ ਤੂੰ ਆਹ ਲੱਛਣ ਕਰਨ ਡਿਆ ਨਾ ਮਾੜੇ ਹੁਣ, ਤੇ ਤੇਰੇ ਤੇ ਸ਼ੱਕ ਕਰਦੇ ਸਾਰੇ ਘਰ ਦੇ। ਅਗਲੇ ਕਹਿੰਦੇ ਆ ਵੀ ਇਹ ਚਾਹੁੰਦਾ ਵੀ ਮੇਰੀ ਘਰ ਦੀ ਘਰ ਆ ਜੇ, ਇਹਨੂੰ ਨੀ ਗਾ ਮਤਲਬ ਹੈਗਾ ਮੇਰੇ ਭਰਾ ਨੂੰ ਕੁਛ ਦਿੰਦੀ ਰਹੀ ਆ ਪਾ ਪਾ ਕੇ, ਇਹਨੂੰ ਨੀ ਮਤਲਬ ਹੈਗਾ ਕਿਸੇ ਗੱਲ ਦੇ ਨਾਲ।
ਨਹੀਂ ਨਹੀਂ, ਮੈਨੂੰ ਉੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਨਹੀਂ ਕਹਿੰਦਾ ਵੀ ਮੈਨੂੰ ਹੀ ਲੈ ਕੇ ਆਉਣਾ ਵਾ, ਪਰ ਮੈਂ ਆਪਣੇ ਹਾਲਾਤ ਵੇਖਦਾ ਵਾਂ ਵੀ ਮੈਂ ਹੁਣ ਕਿਹੜੇ ਹਾਲਾਤਾਂ 'ਤੇ ਖੜਾ ਵਾਂ।
ਮੈਨੂੰ ਨੀ ਪਤਾ। ਮੇਰੀ ਗੱਲ ਸੁਣ ਲਾ, ਆਪਣੀ ਜ਼ਿੰਦਗੀ ਨੂੰ ਨਰਕ ਨਾ ਬਣਾ ਚੰਗਾ, ਤੇ ਜਿੰਨੀ ਛੇਤੀ ਹੋ ਸਕਦਾ ਝਮੇਲੇ ਚ ਨਿਕਲ। ਸੱਦ ਆਪਣੇ ਸਾਲੇ ਨੂੰ ਤੇ ਨਾਲੇ ਸੱਦ ਆਪਣੀ ਘਰ ਦੀ ਨੂੰ ਸਾਹਮਣੇ, ਤੇ ਮੂੰਹੋਂ ਮੂੰਹ ਬਹਿ ਕੇ ਗੱਲਾਂ ਹੋਣਗੀਆਂ, ਏਦਾਂ ਪਿੱਠ ਪਿੱਛੇ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ।
ਓਏ ਉਹ ਪਹੁੰਚਣਗੇ ਤੇ ਤਾਂ ਹੀ ਆ, ਕਿੰਨੀ ਵਾਰੀ ਤਾਂ ਉਹਨਾਂ ਨੂੰ ਕਹਿ ਤਾ, ਆਉਂਦੇ ਨਹੀਂ ਆ, ਪਤਾ ਨਹੀਂ ਕੀ ਗੱਲ ਵਾ ਉਹਨਾਂ ਨੂੰ।
ਉਹ ਫਿਰ ਉਹੀ ਗੱਲ ਵਾ ਨਾ, ਉਹਨੂੰ ਪਤਾ ਆਪਣੀ ਭੈਣ ਦੀਆਂ ਚਲਾਕੀਆਂ ਦਾ, ਜੋ ਚਲਾਕੀਆਂ ਖੇਡਦੀ ਰਹੀ ਆ, ਆਵੇ ਕਿਹੜੇ ਨੱਕ ਨਾਲ। ਪਰ ਸੱਦਣਾ ਤੇ ਪੈਣਾ, ਗੱਲ ਤੇ ਮੁਕਾਉਣੀ ਪੈਣੀ ਆ, ਹੰਨੇ ਜਾਂ ਬੰਨੇ ਕੰਮ ਕਰਨਾ ਹੀ ਪੈਣਾ। ਤੇ ਨਾਲੇ ਮੈਂ ਇੱਕ ਹੋਰ ਗੱਲ ਦੱਸਾਂ ਤੈਨੂੰ, ਜੇ ਤੂੰ ਉਹਨੂੰ ਲਿਆਉਣਾ ਵਾ ਨਾ, ਤੇ ਭੂਆ ਜੀ ਨੇ ਫੈਸਲਾ ਕਰਤਾ, ਉਹ ਕਹਿੰਦੇ ਫਿਰ ਬਾਹਰ ਕਮਰਾ ਲੈ ਕੇ ਰਹੇਗਾ, ਘਰ ਵਿੱਚ ਨਹੀਂ ਰਹਿਣ ਦੇਣਾ।
ਹਾਂਜੀ, ਮੈਂ ਤਾਂ ਨਹੀਂ ਲਿਆਉਣ 'ਚ ਰਾਜੀ ਹੈਗਾ, ਪਰ ਬਹਿ ਕੇ ਬੰਦਿਆਂ 'ਚ ਗੱਲ ਤੇ ਹੋਵੇ, ਜੇ ਕਿਸੇ ਪਾਸੇ ਮੁੱਕੇ ਤੇ ਤਾਂ ਹੀ ਆ ਨਾ। ਅਸੀਂ ਇੱਥੇ ਕੁਛ ਗੱਲਾਂ ਕਰੀ ਜਾਈਏ, ਉਹ ਉੱਥੇ ਆਪਣੇ ਪੇਕੇ ਕੁਛ ਗੱਲਾਂ ਕਰੀ ਜਾਵੇ, ਕਿੱਦਾਂ ਗੱਲ ਬਣੂਗੀ?
ਪਰ ਜਾ ਤੂੰ ਮੇਰੀ ਗੱਲ ਸੁਣ, ਜੇ ਹਾਂ ਉਹ ਕੰਮ ਤੂੰ ਕਰਦਾ ਰਿਹਾ ਨਾ, ਕਦੀ ਪੀ ਕੇ ਘਰੋਂ ਆ ਗਿਆ, ਜੇ ਕਿਤੇ ਰਾਹ 'ਚ ਡਿੱਗ ਗਿਆ, ਕਿੰਨੇ ਵੇਖਣਾ ਈ ਤੈਨੂੰ, ਇਹ ਦੱਸ ਮੈਨੂੰ।
ਇੰਨਾ ਚਿਰ ਹੋ ਗਿਆ ਵਾ ਤੁਹਾਨੂੰ ਵੀ ਵੇਂਦਿਆਂ ਨੂੰ, ਪਹਿਲੀ ਵਾਰੀ ਮੈਂ ਜ਼ਿੰਦਗੀ 'ਚ ਪੀਤੀ ਆ।
ਆਹੋ ਵੇ ਮੈਂ ਤਾਂ ਤਾਂ ਹੀ ਹੈਰਾਨ ਹੋਣ ਡਈ ਵੀ ਤੈਨੂੰ ਹੋ ਕੀ ਗਿਆ, ਐਡਾ ਵਧੀਆ ਤੂੰ ਹੈਗਾ ਸੀਗਾ, ਕੀ ਤੇਰੇ ਲੱਛਣ ਮਾੜੇ ਹੋਣ ਡੈ ਪਿਆ ਹੁਣ, ਕਿਹੜੀ ਗੱਲੋਂ ਡੈ ਪਿਆ ਵਾ ਇਹ ਕੰਮ ਕਰਨ? ਤੂੰ ਤੇ ਸਗੋਂ ਸ਼ੁਕਰ ਕਰ ਮਾਲਕ ਦਾ ਵੀ ਤੂੰ ਬਚ ਗਿਆ ਵਾ। ਉਹ ਗੱਲ ਕਿਉਂ ਨਹੀਂ ਯਾਦ ਰੱਖਦਾ? ਬਾਰ-ਬਾਰ ਉਹੀ ਗੱਲਾਂ ਨੈਗੇਟਿਵ ਸੋਚੀ ਜਾਣਾ, ਨੈਗੇਟਿਵ ਸੋਚੀ ਜਾਣਾ। ਚੰਗਾ ਚੰਗਾ ਸੋਚੀਏ, ਚੰਗਾ ਚੰਗਾ ਹੁੰਦਾ ਵਾ।
ਚਲੋ ਕੋਈ ਗੱਲ ਨਹੀਂ, ਉਹ ਇੱਕ ਅੱਧੇ ਦਿਹਾੜੀ ਤੱਕ ਵੇਖ ਲੈਂਦੇ ਆ, ਉਹ ਆਉਂਦੇ ਆ ਤੇ ਕਿਸੇ ਨਾ ਕਿਸੇ ਪਾਸੇ ਗੱਲ ਲਾਓ ਫਿਰ ਮੇਰੀ।
ਗੱਲ ਲਾਉਣੀ ਪੈਣੀ ਆ ਤੇ ਤੈਨੂੰ ਸੱਦਣਾ ਪੈਣਾ ਫੋਨ ਕਰਕੇ ਆਪਣੇ ਸਾਲੇ ਨੂੰ। ਉਹਨੂੰ ਹੁਣੇ ਹੀ ਫੋਨ ਕਰ ਤੇ ਉਹਨਾਂ ਨੂੰ ਕਹਿ ਵੀ ਇੱਕ ਅੱਧੇ ਦਿਨ ਵਿੱਚ ਇੱਥੇ ਪਹੁੰਚੋ, ਅਸੀਂ ਗੱਲ ਮੁਕਾਉਣੀ ਆ, ਅਸੀਂ ਲਮਕਾ ਨੀ ਗੱਲ ਮੁਕਾਉਣਾ।
ਕੋਈ ਗੱਲ ਨਹੀਂ, ਮੈਂ ਕਰ ਲੈਣਾ ਵਾ ਫੋਨ।
ਆਹੋ,
ਅੱਗੇ ਵੀ ਕੀਤੇ ਇਹਨੇ ਫੋਨ, ਉਦੋਂ ਤੱਕ ਤੇ ਵੜਿਆ ਨਹੀਂ ਅਜੇ ਤੱਕ।
ਪਰ ਹੁਣ ਨਾ ਇੱਕ ਜ਼ਬਰਦਸਤ ਜਿਹਾ ਫੋਨ ਕਰ, ਦਬਕਾ ਦੁਬਕਾ ਮਾਰ ਫੋਨ ਤੇ, ਫੇਰ ਅਗਲਿਆਂ ਨੇ ਆਉਣਾ। ਏਦਾਂ ਪਿਆਰ ਪਿਊਰ ਨਾਲ ਨੀ ਮੰਨਣ ਵਾਲੇ ਉਹ, ਭੈਣ ਭਰਾ ਇੱਕੋ ਜਿਹੇ ਹੀ ਆ।
ਮੈਨੂੰ ਜੇ ਜੇ ਹਿਸਾਬ ਨਾਲ ਲੱਗਣ ਡਿਆ ਵਾ, ਇਹਨੇ ਕਿਹਾ ਵੀ ਦਾਜ ਵਾਲੀ ਗੱਲ ਆ, ਕਿਤੇ ਉੱਧਰ ਪਰਚਾ ਦੇਣ ਤੇ ਨਹੀਂ ਚੱਲ ਗਏ ਕਿਤੇ ਥਾਣੇ ਠੂਣੇ ਕਿਤੇ।
ਜੇ ਇਹ ਪਰਚਾ ਨਹੀਂ, ਜੇ ਇਹ ਪਰਚਾ ਦਊਗੀ, ਉਹ ਜਿਹੜੀ ਸਾਡੇ ਕੋਲ ਰਿਪੋਰਟ ਪਈ ਆ, ਜਿਹੜੇ ਪਾਪਾ ਜ਼ਹਿਰ ਦਿੰਦੀ ਰਹੀ ਰੋਟੀਆਂ ਦੇ ਵਿੱਚ, ਉਹ ਸਭ ਕੁ ਸਾਡੇ ਕੋਲ ਸਬੂਤ ਹੈਗੇ ਆ।
ਉਹ ਚੱਲ ਅਸੀਂ ਤੇ ਹੀਲਾ ਵਸੀਲਾ ਆਪਣਾ ਕਰਨਾ ਹੀ ਕਰਨਾ ਵਾ, ਪਰ ਮੈਂ ਤੇ ਉੱਧਰ ਦੀ ਸੋਚਣ ਡਿਆ ਵੀ ਜੇ ਉੱਧਰ ਨੂੰ ਤੁਰ ਪਏ, ਮੈਨੂੰ ਲੱਗਦਾ ਵੀ ਉਹ ਕੋਈ ਨਾ ਕੋਈ ਗੱਲਬਾਤ ਇਹੋ ਜਿਹੀ ਵੀ ਹੋ ਗਈ ਹੋਣੀ।
ਆਹੋ, ਕੋਈ ਨੀ, ਉਹਨੇ ਕੁਛ ਨੀ ਗਾ ਕਰਨਾ, ਉਹਦੇ ਹੱਥ 'ਚ ਕੁਛ ਨੀ ਆ। ਜੇ ਉਹਦੇ ਹੱਥ 'ਚ ਕੁਛ ਹੁੰਦਾ ਨਾ, ਉਹਨੇ ਇਸ ਵੇਲੇ ਨੂੰ ਉੱਥੇ ਪਹੁੰਚ ਜਾਣਾ ਸੀਗਾ। ਤੂੰ ਫਿਕਰ ਨਾ ਕਰ ਇਹਨਾਂ ਗੱਲਾਂ ਦਾ, ਬਸ ਤੂੰ ਆਪਣੇ ਸਾਲੇ ਨੂੰ ਫੋਨ ਕਰ ਤੇ ਉਹਨੂੰ ਕਹਿ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਆਓ ਤੇ ਗੱਲ ਨਿਬੇੜਨੀ ਆ ਬਸ। ਠੀਕ ਆ?
ਚਲੋ ਕੋਈ ਗੱਲ ਨਹੀਂ, ਮੈਂ ਕਰ ਲੈਣਾ ਫੋਨ।
ਆਹ ਤੂੰ ਕਰ ਲਾ ਮੇਰਾ ਵੀਰ ਫੋਨ ਹੁਣ, ਚੰਗਾ?
ਠੀਕ ਜੀ, ਕਰ ਲੈਣਾ।
ਚੱਲ ਠੀਕ ਆ ਫਿਰ, ਹੁਣ ਨਾ ਮੁੜ ਕੇ ਪੀਵੀਂ।
ਨਹੀਂ ਨਹੀਂ, ਕੋਈ ਨਹੀਂ ਪੀਂਦਾ। ਪਤਾ ਤਾਂ ਇਹਨਾਂ ਨੂੰ ਵੀ ਹੈਗਾ ਹੀ ਆ, ਜ਼ਿੰਦਗੀ 'ਚ ਪਹਿਲੀ ਵਾਰ ਪੀਤੀ, ਕਿਹੜੀ ਗੱਲਾਂ ਕਰਕੇ ਪੀਤੀ ਮੈਂ, ਸਭ ਪਤਾ ਹੈਗਾ ਇਹਨਾਂ ਨੂੰ ਵੀ। ਕੀ ਕਰਾਂ ਪਰ ਯਾਰ, ਹਾਲਾਤ ਹੀ ਇੱਦਾਂ ਦੇ ਹੋ ਗਏ ਆ।
ਬੈਠੇ ਜੇ ਭੂਆ ਜੀ?
ਹਾਂ ਬੈਠੇ ਪੁੱਤ, ਤੂੰ ਆ ਜਾ ਬਹਿ ਜਾ।
ਬਹਿਣਾ ਬੁਣਾ ਕੀ ਆ, ਮੈਂ ਗਈ ਸੀ ਲਖਬੀਰ ਵੱਲ, ਉੱਠ ਕੇ ਬੈਠਾ ਨੀਵੀਂ ਜੀ ਪਾ ਕੇ ਹੁਣ, ਤੇ ਫਿਰ ਮੈਂ ਚੰਗੀ ਕਲਾਸ ਲਾਈ ਆ।
ਠੀਕ ਆ। ਅੱਛਾ ਅੱਛਾ।
ਮੈਂ ਕਿਹਾ ਕੋਈ ਸ਼ਰਮ ਨੂੰ ਹੱਥ ਮਾਰ, ਕੀ ਕਰਦਾ ਫਿਰਨ ਡਿਆ ਤੂੰ, ਹੈਂ?
ਆਹ
ਆਹ ਕੀ ਕਰਤੂਤਾਂ ਸੋਹਣੀਆਂ ਕਰਨ ਵਾਲੀਆਂ ਵਾ? ਕੀ ਦੁੱਖ ਲੱਗਾ ਮੈਂ ਕਿਹਾ ਤੈਨੂੰ ਜਿਹੜਾ ਪੀਣ ਡਿਆ, ਇਹ ਮੇਰਾ ਘਰ ਉੱਜੜ ਗਿਆ ਵਾ।
ਆਹੋ ਕਦੇ ਹੂੰ
ਮੈਂ ਕਿਹਾ ਇਹਦਾ ਮਤਲਬ ਇਹ ਆ ਵੀ ਤੂੰ ਉਹਨੂੰ ਲਿਆਉਣਾ ਚਾਹੁੰਦਾ ਫੇਰ?
ਆਹੋ ਪੁੱਛਣਾ।
ਤੇ ਆਂਦਾ ਵੀ ਨਹੀਂ, ਮੈਂ ਨਹੀਂ ਲਿਆਉਣਾ ਚਾਹੁੰਦਾ ਉਹਨੂੰ।
ਹੂੰ ਹੂੰ
ਆਹੋ, ਤੇ ਫਿਰ ਮੈਂ ਤੂੰ ਕੀ ਚਾਹੁੰਦਾ ਵਾ? ਆ ਜਿਹੜੇ ਲੱਛਣ ਡਿਆ ਵਾ ਕਰਨੇ, ਚੰਗੇ ਕਰਨ ਡਿਆ ਵਾ?
ਆਹੋ ਦੱਸ ਦੇ।
ਵੀ ਪੀ ਕੇ ਤੇ ਆਣ ਕੇ ਹੁਣ ਤਾਂ ਨਵੇਂ ਕੰਮ ਕਰਨ ਡਿਆ ਪਿਆ ਕਿਤੇ।
ਆਹੋ
ਮੈਂ ਕਿਹਾ ਤੂੰ ਹੱਥ ਨਹੀਂ ਲਾਇਆ, ਹੈਂ?
ਆਹੋ
ਤੇ ਫਿਰ ਮੈਂ ਘਰ ਦੇ ਹੁਣ ਇੱਕੋ ਗੱਲ ਹੀ ਆਂਦੇ ਆ ਵੀ ਜੇ ਇਹਨੇ ਉਹਨੂੰ ਲੈ ਕੇ ਆਉਣਾ ਵਾ ਤੇ ਕਿਰਾਏ ਤੇ ਕਮਰਾ ਲੱਲੇ ਬਾਹਰ। ਇਹ ਨਹੀਂ, ਮੈਂ ਨੀ ਗਾ ਉਹਨੂੰ ਲੈ ਕੇ ਆਉਣਾ, ਮੈਂ ਕਦੋਂ ਕਹਿੰਦਾ ਮੈਂ ਉਹ ਲਿਆਉਣੀ ਆ।
ਹੂੰ
ਤੇ ਮੈਂ ਕਿਹਾ ਕੋਈ ਨੀ ਤੇਰਾ, ਮੈਂ ਕਿਹਾ ਅਜੇ ਉਮਰ ਨੀ ਗੀ ਲੰਘੀ, ਤੇਰਾ ਦੂਜਾ ਵਿਆਹ ਮੈਂ ਕਿਹਾ ਕਰ ਦਾਂਗੇ। ਤੇ ਆਂਦਾ ਦੂਜੇ ਵਿਆਹ 'ਚ ਤੇ ਦਵਾਜੂ ਕੁੜੀਆਂ ਮਿਲਣੀਆਂ, ਕਿਹੜੀ ਕੋਈ ਸਵਾਦ ਦੀ ਮਿਲ ਜਾਣੀ ਆ।
ਲੈ
ਤੇ ਮੈਂ ਕਿਹਾ ਤੂੰ ਪੜ੍ਹਿਆ ਲਿਖਿਆ ਹੈਗਾ ਚੰਗਾ ਭਲਾ, ਤੇ ਕਿਉਂ ਨਾ ਚੰਗੀ ਮਿਲ ਜੂ ਤੈਨੂੰ ਕੁੜੀ, ਹੈਂ?
ਆਹ। ਆਹੋ ਇਹ ਤਾਂ ਗੱਲ
ਤੂੰ ਤੇ ਮੈਂ ਕਿਹਾ ਰੱਬ ਦਾ ਸ਼ੁਕਰ ਕਰ ਬਾਬੇ ਦਾ ਵੀ ਤੇਰਾ ਗਲ ਨੀ ਘੁੱਟ ਕੇ ਗਈ, ਹੈਂ?
ਆਹ।
ਤੂੰ ਬਚ ਗਿਆ ਵਾ।
ਬਚ ਗਿਆ।
ਤੇ ਤੂੰ ਮੈਂ ਕਿਹਾ ਹੁਣ ਹੋਰ ਡਿਆ ਪਿਆ ਵਾ ਨਵੇਂ ਕਰ- ਕਰਨ ਲੱਛਣ, ਤੇਰੇ ਵਾਸਤੇ ਮੈਂ ਬੜੀ ਮਾੜੀ ਗੱਲ ਵਾ ਇਹ।
ਆਹੋ ਤੇ ਤੂੰ ਪੀਤੀ ਕਿਉਂ ਆਹ ਫਿਰ? ਜੇ ਤੂੰ ਇਹ ਗੱਲ ਨਹੀਂ ਚਾਹੁੰਦਾ ਤੇ ਪੀਤੀ ਕਿਉਂ?
ਇਹ ਮੇਰੇ ਕੋਲ ਗਲਤੀ ਹੋ ਗਈ ਆ ਭੈਣ, ਮੁੜ ਕੇ ਮੈਂ ਏਦਾਂ ਨਹੀਂ ਕਰਦਾ।
ਹੂੰ
ਤੇ ਮੈਂ ਕਿਹਾ ਚੱਲ ਠੀਕ ਆ, ਵੇਖ ਲੈਨੇ ਆ। ਜੇ ਮੈਂ ਕਿਹਾ ਏਦਾਂ ਹੀ ਕਰੀ ਜਾਵੇਂਗਾ ਤੇ ਫਿਰ ਮੈਂ ਕਿਹਾ ਭਰਾ ਨੂੰ ਥੋੜੀ ਚੱਟੀ ਪਈ ਆ, ਅੱਡ ਕਰਕੇ ਤੈਨੂੰ ਪਰੇ ਮਾਰਨਗੇ ਤੇ ਪੀ ਲਈ ਜਾਲ ਲਈ ਆਪਣਾ ਸਭ ਕੁਛ।
ਹੂੰ ਆਹ ਆਹ ਠੀਕ ਆ ਫਿਰ ਜਿੱਦਾਂ ਮਰਜ਼ੀ ਕਰੀ।
ਆਹੋ,
ਆਹ ਜਦੋਂ ਨਹੀਂ ਕਿਸੇ ਦੇ ਕਹੇ ਲੱਗਣਾ ਤੇ ਫਿਰ ਏਦਾਂ ਹੀ ਹੋਣੀ ਆ।
ਆਂਦਾ ਇੱਕ ਮੈਨੂੰ ਇਹ ਸੋਚ ਲੱਗੀ ਰਹਿੰਦੀ ਆ ਵੀ ਕਿਤੇ ਦਾਜ ਦਾ ਕੇਸ ਨਾ ਕਰਦੇ ਉਹ।
ਹੂੰ ਹੂੰ
ਮੈਂ ਕਿਹਾ ਜੇ ਉਹਦੇ ਦਾਜ ਦਾ ਕੇਸ ਕਰਨ ਦੀ ਕਰਤੂਤ ਹੁੰਦੀ, ਉਹਨੇ ਕਰ ਦੇਣਾ ਸੀਗਾ।
ਉਹ ਕਦੇ ਦੇ ਕਰ ਦੇਣਾ ਜਾਂਦਿਆਂ ਹੀ ਉਹਨਾਂ।
ਆਹੋ, ਮੈਂ ਕਿਹਾ ਇਹੋ ਜਿਹਾ ਕੰਮ ਨਹੀਂ ਕਰਨਾ। ਮੈਂ ਕਿਹਾ ਸਾਡੇ ਹੱਥਾਂ ਵਿੱਚ ਤੇ ਪੱਕੇ ਪ੍ਰੂਫ ਪਏ ਆ, ਜਿਹੜਾ ਮੈਂ ਜ਼ਹਿਰ ਪਾਪਾ ਦਿੰਦੀ ਰਹੀ ਆ, ਮੈਂ ਸਿੱਧਾ ਕੇਸ ਵੇਖ ਕਿੱਡਾ ਚੱਲਣਾ ਇਹਦੇ ਉੱਤੇ।
ਆਹੋ
ਇਹ ਮੈਂ ਬੱਜੀ ਨੀ ਛੁੱਟਣੀ ਮੁੜ ਕੇ।
ਹੁਣ ਸਾਡੇ ਤੇ ਕੀ ਕਰਨਾ ਦਾਜ ਦਾ, ਉਹਦੇ ਤੇ ਆਪਣੇ ਤੇ ਹੋ ਜਾਣਾ ਵਾ ਜੇ ਕਰੇਗੀ ਤੇ।
ਆਹ ਤੇ ਮੈਂ ਕਿਹਾ ਇਹਦੀਆਂ ਕਰਤੂਤਾਂ ਮੈਂ ਕਿਹਾ ਆਪਾਂ ਨੂੰ ਦੱਸਾਂਗੇ ਇਹਦੀਆਂ ਵੀ ਕੀ ਕਰਦੀ ਰਹੀ ਇੱਥੇ।
ਆਹੋ ਫੇਰ
ਤੇ ਹੁਣ ਤੇ ਕਹਿੰਦਾ ਵਾ ਵੀ ਨਹੀਂ ਮੈਂ ਨਹੀਂ ਅੱਜ ਤੋਂ ਬਾਅਦ ਏਦਾਂ ਕਰਦਾ।
ਹੂੰ ਹੂੰ
ਤੇ ਮੈਂ ਕਿਹਾ ਵੇਖ ਲਾ, ਪੜਿਆ ਵਿਚਾਰ ਲਾ, ਮੈਂ ਕਿਹਾ ਆਪਣਾ ਹੁਣ ਫਿਰ ਜੇ ਏਦਾਂ ਕਰਨੀ ਆ ਤੇ।
ਆਹੋ ਉਹ ਤੇ ਫਿਰ ਹੁਣ ਤੇਰੀ ਮਰਜ਼ੀ ਆ, ਜੇ ਤੇ ਤੂੰ ਏਦਾਂ ਕਰੇਂਗਾ ਤੇ ਫਿਰ ਅਸੀਂ ਤੇ ਤੈਨੂੰ ਲਾਂਭੇ ਕਰ ਦੇਣਾ, ਫਿਰ ਜੋ ਮਰਜ਼ੀ ਕਰਦਾ ਰਹੇ।
ਆਹੋ ਨਹੀਂ ਮੈਂ ਸੁਣਾਤੀਆਂ ਜਿੰਨੀਆਂ ਕੁ ਹੋਈਆਂ ਮੈਂ ਸੁਣਾਤੀਆਂ।
ਆਹ
ਤੇ ਹੁਣ ਮੈਂ ਆ ਵੀ ਗੱਲ ਭੂਆ ਜੀ ਕਹਿਤੀ ਜੇ ਫਿਰ, ਮੈਂ ਕਿਹਾ ਆਪਣੇ ਸਾਲੇ ਨੂੰ ਕਰ ਫੋਨ ਹੁਣੇ ਹੀ।
ਹੂੰ ਆਹੋ
ਉਹਨੂੰ ਮੈਂ ਕਿਹਾ ਹੁਣੇ ਫੋਨ ਕਰਕੇ ਕਹਿ ਵੀ ਇੱਕ ਦੋ ਦਿਨ ਵਿੱਚ ਗੱਲ ਮੁਕਾ, ਲੰਮੀ ਘਿੰਗੀ ਕਿਉਂ ਪਾਈ ਆ?
ਆਹ
ਆਂਦਾ ਸੀ ਉਹ ਮੇਰੇ ਆਖੇ ਨੀ ਲੱਗਦਾ। ਮੈਂ ਕਿਉਂ ਨੀ ਲੱਗਦਾ? ਉਹ ਮੈਂ ਚਿੱਥੇ ਆ ਭੈਣ ਭਰਾ ਦੋਵੇਂ ਹੀ। ਉਹਨੂੰ ਪਤਾ ਮੇਰੀਆਂ ਮੇਰੀ ਭੈਣ ਜਿਹੜੀ ਉਹ ਬੜੀਆਂ ਕਰਤੂਤਾਂ ਕਰਦੀ ਰਹੀ ਮਾੜੀਆਂ।
ਝੂਠੇ। ਹੂੰ ਤੇ ਉਹ ਆਣ ਕੇ ਗੱਲ ਕਿਹੜੇ ਮੂੰਹ ਨਾਲ ਵਿਚਾਰਾ ਕਰੇ, ਉਹ ਕੀ ਕਰੇ ਵਿਚਾਰਾ, ਭੈਣ ਹੀ ਇਹੋ ਜਿਹੀ ਆ।
ਹੈਂ ਆਹ ਗੱਲ ਕਿਹੜੇ ਮੂੰਹ ਨਾਲ ਕਰੇ? ਆਹੋ ਜਦੋਂ ਬੰਦਿਆਂ ਵਿੱਚ ਬਹਿਣਾ ਵਾ ਤੇ ਫਿਰ ਗੱਲਾਂ ਐਵੇਂ ਥੋੜੀ ਮੁੱਕਣੀਆਂ ਵਾ,
ਆਹੋ ਫੇਰ ਤੇ ਗੱਲਾਂ ਖੇੜ ਹੋਣੇ ਆ ਗੱਲਾਂ ਦੇ, ਫੇਰ ਹੀ ਗੱਲ ਮੁੱਕਣੀ।
ਫੇਰ ਹੀ ਮੁੱਕਣੀ ਆ।
ਆਹੋ ਏਦਾਂ ਥੋੜੀ ਮੁੱਕ ਜਾਣੀ ਗੱਲ।
ਓਦਾਂ ਹੁਣ ਮੈਂ ਕਹਿ ਕੇ ਤੇ ਆਈ ਆ, ਮੈਂ ਕਿਹਾ ਫੋਨ ਕਰ ਇਹਨੂੰ, ਤੇ ਉਹਨੂੰ ਮੈਂ ਕਿਹਾ ਸੱਦ, ਕੀ ਜਵਾਬ ਦਿੰਦਾ, ਮੈਂ ਕਿਹਾ ਦੱਸ ਮੈਨੂੰ ਮੁੜ ਕੇ।
ਹੂੰ
ਠੀਕ ਵਾ ਨਾ?
ਆਹੋ ਠੀਕ ਆ, ਹਾਂ ਬਿਲਕੁਲ ਠੀਕ ਆ, ਚੰਗਾ ਕੀਤਾ।
ਆਹ ਮੈਂ ਤਾਂ ਬਥੇਰੀ ਭੂਆ ਜੀ ਸਿਰ ਖਪਾਈ ਕੀਤੀ ਆ, ਕੀ ਕਰਾਂ ਮੈਂ।
ਹਾਂ
ਮੈਂ ਤਾਂ ਹੁਣ ਸਗੋਂ ਨਾ ਆਪਣੇ ਘਰ ਵੀ ਜਾਣਾ ਵਾ, ਮੈਨੂੰ ਸਗੋਂ ਮਗਰ ਦੀ ਚਿੰਤਾ ਵੀ ਸਤਾਈ ਜਾਣ ਡਈ ਆ।
ਆਹੋ ਹੁੰਦਾ ਹੀ ਆ ਫਿਕਰ ਕਿ ਕਦੋਂ ਦੀ ਆਈ ਆ, ਕਿੰਨੇ ਦਿਨ ਤੈਨੂੰ ਹੋ ਚੱਲੇ ਆਈ ਨੂੰ ਤੇ।
ਆਹ ਹੋਰ ਮੈਂ ਕਿਹਾ ਸਿਆਪਾ ਖਾਨਾ ਜਾਂ ਨਿਬੜ ਹੀ ਜਾਵੇ ਤੁਹਾਡਾ ਤੇ ਫੇਰ ਹੀ ਜਾਨੀ ਆ।
ਆਹੋ
ਇਹ ਵੀ ਨੀ ਨਿਬੜਨ ਦਾ ਨਾਂ ਲੈਣ ਡਿਆ, ਕਿਸੇ ਨਾ ਕਿਸੇ ਪਾਸੇ ਗੱਲ ਨੀ ਲੱਗਣ ਡਈ ਤੇ ਇਹ ਨਵੇਂ ਨਵੇਂ ਲੱਛਣ ਕਰ ਕਰ ਆਉਂਦਾ ਰੋਜ਼।
ਇਹ ਹੁਣ ਕਿ ਆਹੋ ਇਹ ਲੱਗਾ ਹੁਣ ਹੋਰ ਹੀ ਲੱਛਣ ਕਰਕੇ ਦੱਸਣ ਸਾਨੂੰ।
ਆਹੋ ਮੈਂ ਕਿਹਾ ਅੱਜ ਤੇ ਕਰਤੂਤ ਕੀਤੀ ਆ ਨਾ, ਮੈਂ ਮੁੜ ਕੇ ਕਿਤੇ ਕਰਕੇ ਆਇਆ ਤੇ ਵੇਖੀ ਫਿਰ, ਜੇ ਮੈਂ ਕਿਤੇ ਰਾਹ 'ਚ ਡਿੱਗ ਜਾਂਦਾ ਨਖੱਤਿਆ ਤੇ ਤੈਨੂੰ ਕਿਸੇ ਨੇ ਚੁੱਕਣਾ ਹੀ ਨਹੀਂ ਸੀ, ਉੱਥੇ ਹੀ ਪਿਆ ਰਹਿਣਾ ਸੀ।
ਨਹੀਂ ਹੁਣ ਨੀ ਲੋਕੀ ਧੀਏ ਚੁੱਕਦੇ, ਹੁਣ ਤੇ ਪਿਆਰ ਹੈ ਕੋਈ ਤੇ ਲੋਕੀ ਲਾਗੋਂ ਦੀ ਲੰਘ ਜਾਂਦੇ, ਹੁਣ ਨੀ ਕੋਈ ਚੁੱਕਦਾ।
ਮੈਂ ਕਿਹਾ ਤੂੰ ਆਹੋ ਆਹੋ ਨਹੀਂ ਹੁਣ ਨੀ, ਸਮਾਂ ਬਦਲ ਗਿਆ ਵਾ ਹੁਣ।
ਆਹ ਲੋਕ
ਮੈਂ ਤਾਂ ਬਥੇਰੀਆਂ ਮੱਥੇ ਠੀਕਰਾਂ ਭੰਨੀਆਂ ਵੀ ਬਦਲ ਜਾ ਬਦਲ ਜਾ ਚੰਗਾ ਰਹਿ ਜਾਏਗਾ ਹੀ। ਹੁਣ ਵੇਖੋ ਕੀ ਕਰਦਾ, ਜੇ ਦਿਮਾਗ 'ਚ ਕੋਈ ਚੰਗੀ ਗੱਲ ਆ ਜੂਗੀ ਤੇ ਠੀਕ ਆ, ਨਹੀਂ ਤੇ ਬੈਠਾ ਰਹੂ ਸਾਰੀ ਉਮਰ।
ਹਾਂ, ਆਹੋ ਫਿਰ ਹੁਣ ਇਹਦੇ ਨਾਲ ਕਿੰਨਾ ਕੁ ਕਿਸੇ ਨੇ ਕਰਨਾ ਵਾ, ਹੁਣ ਬਥੇਰਾ ਕੀਤਾ।
ਅਸੀਂ ਹੁਣ ਕੀ ਕਰੀਏ? ਆਹ ਅਸੀਂ ਹੁਣ ਵੱਜਣਾ ਥੋੜੀ ਇਹਦੇ ਨਾਲ, ਇਹਦੀ ਮਰਜ਼ੀ ਫਿਰ ਜੋ ਜੀ ਕਰੂ ਕਰੇ।
ਪਹਿਲੋਂ ਆਪੇ ਹੀ ਇਹਨੇ ਸੇੜ ਸੇੜਿਆ ਤੇ ਅਸੀਂ ਤੇ ਉਹ ਵੀ ਇਹਦੇ ਮਗਰ ਲੱਗ ਕੇ ਕਰਤਾ ਵੀ ਚੱਲ ਕਰ ਦਿੰਨੇ ਆ।
ਆਹੋ ਆਪਣੀਆਂ ਮਰਜ਼ੀਆਂ ਕੀਤੀਆਂ ਸਾਰੀਆਂ, ਪਹਿਲਾਂ ਲੈ ਆ ਉਹਨੂੰ ਕੱਢ ਕੇ, ਹੈਂ ਕੋਈ ਖਾਨਦਾਨੀ ਵੇਖਦੇ, ਕੋਈ ਚੀਜ਼ ਵੇਖਦੇ ਵੀ ਕੀ ਹਿਸਾਬ ਕਿਤਾਬ ਆ, ਕਿੱਥੇ ਆਉਣਾ ਜਾਣਾ ਕੱਲ ਨੂੰ, ਕਿੰਨੇ ਮਿਲਣਾ ਗਿਲਣਾ ਵਾ।
ਆਹ ਮਰਜ਼ੀਆਂ ਕੀਤੀਆਂ। ਆਹੋ ਹੁਣ ਭਰਾ ਭਰਜਾਈ ਧਿਆਨ ਨੀ ਦਿੰਦੇ ਕਿਸੇ ਗੱਲ ਦਾ ਵੀ ਤੇ ਨਿਬੇੜੇ ਕੌਣ।
ਆਹ ਉਹਨਾਂ ਨਾ ਤੇ ਜਿਹੜੀ ਭਰਾ ਭਰਜਾਈ ਨੂੰ ਪੁੱਛ ਕੇ ਨਹੀਂ ਆਈ, ਦੌੜ ਆਈ ਨਿਕਲ ਆਈ, ਉਹਨਾਂ ਦਾ ਮੂੰਹ ਕਾਲਾ ਕਰ ਆਈ, ਤੇ ਉਹਨਾਂ ਨੇ ਪੁੱਛਣਾ ਇਹਨੂੰ?
ਹੂੰ। ਉਹ ਤੇ ਆਖਿਆ ਵੀ ਉਹ ਹੁਣ ਧਿਆਨ ਨੀ ਦਿੰਦੇ ਅਗਲੇ ਵੀ ਜਿੱਦਾਂ ਉਹ ਆਂਦੇ ਹੋਣੇ ਹੁਣ ਆਪੇ ਹੀ ਤੂੰ ਜਿੱਦਾਂ ਕੀਤਾ ਨਾ ਓਦਾਂ ਹੀ ਨਜਿੱਠ ਤੇ ਹਾਂ ਖਾਂਦੀ ਹੋਣੀ ਆ, ਖਾਂਦੀ ਹੋਣੀ, ਕਰਦੇ ਹੋਣੇ ਆ ਗੱਲਾਂ, ਭਰਜਾਈ ਬਥੇਰੀਆਂ ਕਰਦੀ ਹੋਣੀ ਆ।
ਆਹ ਉਹ ਜੁੱਤੀਆਂ ਮਾਰਦੇ ਹੋਣੇ ਸਿਰ ਦੇ ਵਿੱਚ। ਹਾਂ ਆਹ ਹੋਰ ਉੱਥੋਂ ਵੀ ਛਿੱਤਰ ਖਾਣ ਡਈ ਹੋਣੀ ਹੁਣ, ਵੇਖ ਲਿਓ ਤੁਸੀਂ ਬੇਸ਼ੱਕ। ਆਹ ਆਹੋ ਇਹਨੂੰ ਫੋਨ ਕਰਦੀ ਹੋਣੀ, ਵੜ ਵੜ ਖਾਣ ਡਈ ਹੋਣੀ ਵੀ ਲੈ ਜਾ ਹੁਣ ਮੈਨੂੰ ਆਣ ਕੇ।
ਹੂੰ ਦੱਸਦਾ ਨੀ ਸਾਨੂੰ, ਆਂਦਾ ਵਾ ਵੀ ਮੈਂ ਅਸੀਂ ਆਖਿਆ ਤੈਨੂੰ ਫੋਨ ਤੂੰ ਕਰਦਾ ਤੇ ਨੀ ਫੋਨ ਜਾਂ ਉਹ ਤੇ ਨੀ ਤੈਨੂੰ ਕਰਦੀ।
ਇਹ ਕਿਹੜਾ ਮੀਣਾ ਜਿਹਾ ਘੱਟ ਵਾ, ਇਹ ਦੱਸਦਾ ਨੀਗਾ ਕਿਸੇ ਨੂੰ ਗੱਲ। ਆਹ ਹਾਂ
ਆਂਦਾ ਨਾ ਮੈਨੂੰ ਨੀ ਕੋਈ ਫੋਨ ਕਰਦਾ ਉਹਦਾ, ਨਾ ਕਦੇ ਮੈਂ ਹੀ ਕੀਤਾ ਵਾ।
ਇਹੋ ਤੇ ਗੱਲਾਂ ਮਾੜੀਆਂ ਵਾ। ਆਹੋ ਆਹ ਕੀ ਪਤਾ ਕੀ ਕਰਦਾ ਫਿਰਦਾ ਵਾ।
ਹੁਣ ਸਾਨੂੰ ਕੀ ਪਤਾ ਧੀਏ, ਅਸੀਂ ਕਿਹੜੇ ਨਾਲ ਬੱਝੇ ਆ ਇਹਦੇ, ਕਰਦਾ ਕਿ ਨਹੀਂ ਕਰਦਾ, ਕਿ ਸਾਡੇ ਕਿਹੜੇ ਝੂਠ ਬੋਲਦਾ ਵਾ।
ਹਾਂ ਸਹੀ ਗੱਲ ਵਾ। ਆਹ ਮਰਜ਼ੀਆਂ ਤੇ ਆਪਣੀਆਂ ਕਰਦਾ ਫਿਰਦਾ ਵਾ।
ਆਹ
ਚੱਲ ਕੋਈ ਨੀ, ਮਰਜ਼ੀਆਂ ਕਰੂਗਾ ਤੇ ਕੀ ਖੱਟੂਗਾ ਫਿਰ ਸਾਰੀ ਉਮਰ।
ਨਹੀਂ ਫਿਰ ਫਾਇਦਾ ਹੀ ਕੋਈ ਨੀ, ਮਰਜ਼ੀਆਂ ਕਰਕੇ ਕੀ ਲੈਣਾ।
ਆਹ ਹੋਰ ਮੈਂ ਤੇ ਆਖਿਆ ਚੱਲ ਮੈਂ ਗੱਲ ਕੀਤੀ ਤੇ ਭੂਆ ਨੂੰ ਦੱਸ ਹੀ ਆਵਾਂ ਵੀ ਆਹ ਗੱਲ ਹੋਈ ਆ ਹੁਣ।
ਆਹ ਨਹੀਂ ਚੱਲ ਚੰਗਾ ਕੀਤਾ।
ਹਾਂ
ਕੀ ਆਂਦਾ ਕਰੂੰਗਾ ਫੋਨ ਓਦਾਂ ਸਹੁਰੇ?
ਕਹਿੰਦਾ ਤੇ ਹੈਗਾ ਕਰਦਾ, ਵੇਖੋ ਕਰੂਗਾ ਤੇ ਫੇਰ ਹੀ ਆ ਨਾ। ਚਲ ਆਓ ਚੱਲੀਏ ਅੰਦਰ ਆਪਾਂ।
ਆਹ ਕਰੇਗਾ ਤੇ ਫੇਰ ਹੀ ਕੰਮ ਨਿਬੜਨਾ, ਏਦਾਂ ਤੇ ਘਿੰਗੇ ਪਈ ਰਹਿਣੀ ਆ ਗੱਲ।
ਆਹ ਹੋਰ ਚਲ ਆਜੋ ਚੱਲੀਏ।
ਬੜਾ ਅੰਤਰਾ। ਚੰਗਾ ਪੁੱਤ ਚੱਲ।
ਉਹ ਲਖਬੀਰ, ਕੀ ਨਵੀਂ ਵਿਆਹੀ ਵਹੁਟੀ ਵਾਂਗੂ ਅੰਦਰ ਬੈਠਾ, ਤੈਨੂੰ ਨਹੀਂ ਪਤਾ ਵੀ ਬਾਹਰ ਕੰਮ ਕਰਨ ਵਾਲਾ ਵਾ?
ਆ ਜਾਓ, ਬਹਿ ਜਾਓ ਭਾਜੀ।
ਉਹ ਬਹਿਣਾ ਕੀ ਆ, ਕਰ ਜਿਹੜਾ ਤੂੰ ਕੰਮ ਕੀਤਾ ਕੋਈ ਚੰਗਾ ਕੀਤਾ ਵਾ?
ਉਹ ਤੁਸੀਂ ਵੀ ਆ ਗਏ ਹੋ ਮੈਨੂੰ ਗੱਲਾਂ ਸੁਣਾਉਣ ਵਾਸਤੇ। ਅੱਗੇ ਭੈਣ ਵੀ ਆਈ, ਉਹ ਵੀ ਕਿੰਨਾ ਦਿਵਾਲੇ ਹੋ ਗਈ ਮੇਰੇ।
ਉਹ ਮੇਰੀ ਗੱਲ ਸੁਣ, ਪਿਓ ਸਾਡਾ ਸਿਰ ਤੇ ਨਹੀਂ ਤੇ ਤੂੰ ਸ਼ਰਾਬ ਪੀਂਦਾ ਫਿਰਨ ਡਿਆ। ਕੀ ਬਿਮਾਰੀ ਸੀ ਤੈਨੂੰ ਸ਼ਰਾਬ ਪੀਣ ਵਾਲੀ, ਮੈਨੂੰ ਇਹ ਦੱਸ ਪਹਿਲਾਂ।
ਮੈਂ ਘਰੋਂ ਗਿਆ ਹਾਂ ਦਵਾਈ ਲੈਣ ਵਾਸਤੇ ਮੰਮੀ ਦੀ, ਤੇ ਕੁਝ ਆਪਣਾ ਸਮਾਨ ਲਿਆਉਣਾ ਸੀ।
ਅੱਛਾ,
ਉੱਥੇ ਜਾ ਕੇ ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਹੋਇਆ, ਦਵਾਈ ਦਵਾਈ ਤੇ ਰਹਿ ਗਈ ਉੱਥੇ ਹੀ।
ਨਹੀਂ ਹੋਇਆ ਕੀ ਦਿਮਾਗ ਨੂੰ ਦੱਸ ਨਾ, ਜੇ ਤੇਰੇ ਦਿਮਾਗ ਤੇ ਕੋਈ ਲੋੜ ਵਾ ਤੇ ਗੱਲ ਕਰ ਤੂੰ ਵੀ ਭਾਜੀ ਇਹ ਗੱਲੋਂ ਮੈਂ ਦੁਖੀ ਆ।
ਤੁਹਾਨੂੰ ਪਤਾ ਤਾਂ ਹੈਗਾ ਘਰ ਦਾ ਮਾਹੌਲ ਕਿੱਦਾਂ ਦਾ ਚੱਲਣ ਡਿਆ। ਮੈਂ ਤੁਹਾਨੂੰ ਕੀ ਦੱਸਾਂ।
ਫੇਰ ਤੈਨੂੰ ਲਿਆ ਦਈਏ, ਉਹਦੇ ਕੰਮ ਦੀ ਤੇ ਨਹੀਂ ਪੀਣ ਡਿਆ ਤੂੰ?
ਉਹ ਨਹੀਂ, ਗਮ 'ਚ ਕੀ ਪੀਣੀ ਉਹਦੇ 'ਚ।
ਹਾਂ,
ਨਹੀਂ, ਲਿਆਉਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਪਰ ਪਤਾ ਨਹੀਂ ਮੇਰੇ ਦਿਮਾਗ ਨੂੰ ਹੋਇਆ ਕੀ। ਅੱਗੇ ਮੈਂ ਕਦੀ ਪੀਤੀ? ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਆ।
ਉਹ ਮੇਰੀ ਗੱਲ ਸੁਣ, ਏਦਾਂ ਘਰਾਂ ਦਾ ਥੇ ਹੋ ਜਾਂਦਾ ਹੁੰਦਾ। ਹੁਣ ਤੇ ਤੂੰ ਗਿਆ ਮੰਮੀ ਦੀ ਦਵਾਈ ਲੈਣ ਵਾਸਤੇ ਤੇ ਉਹ ਪੀ ਆਇਆ, ਭੜ ਕੇ ਫੇਰ ਕਹੇਗਾ ਵੀ ਮੈਂ ਮੰਮੀ ਦੀ ਦਵਾਈ ਲੈਣ ਜਾਣਾ ਤੇ ਮੈਨੂੰ ਪੈਸੇ ਦਿਓ। ਰੋਜ਼-ਰੋਜ਼ ਕਿੱਥੋਂ ਦੇਣੇ ਅਸੀਂ ਭਰਾ ਪੈਸੇ?
ਉਹ ਮੈਂ ਅੱਗੇ ਕਿਹੜਾ ਕਦੀ ਤੁਹਾਨੂੰ ਲਾਂਭਾ ਆਇਆ ਕਦੀ ਮੇਰਾ ਕਦੀ?
ਉਹ ਲਾਮਾ ਤੇ ਨਹੀਂ ਆਇਆ, ਪਰ ਘਰ ਦਾ ਨਾਂ ਨਿਕਲ ਗਿਆ ਕਿ ਨਹੀਂ?
ਪਹਿਲੀ ਵਾਰੀ ਪੀਤੀ ਗੱਲ ਮੈਂ, ਉਹ ਵੀ ਮੇਰਾ ਦਿਮ-
ਹੁਣ ਜਿਹੜਾ ਨਹੀਂ ਉਹ ਕਹਿੰਦਾ ਵੀ ਠੇਕੇ ਤੇ ਸ਼ਰਾਬ ਲੈਂਦਾ ਵੇਖਿਆ ਸੀ ਲਖਵੀਰ, ਤੇ ਕੀ ਜਵਾਬ ਦੇਵਾਂ ਉਹਨੂੰ? ਅਸੀਂ ਤੇ ਸਾਰੀ ਉਮਰ ਕਦੇ ਹੱਥ ਨਹੀਂ ਲਾਇਆ ਤੇ ਤੂੰ ਕਿਹੜੇ ਕੰਮਾਂ 'ਚ ਪੈ ਗਿਆ?
ਤੁਹਾਨੂੰ ਮੇਰਾ ਵੀ ਤੇ ਪਤਾ ਹੀ ਆ, ਮੈਂ ਕਿਹੜੀ ਕਦੀ ਪੀਤੀ, ਪਹਿਲੀ ਵਾਰੀ ਕਿਤੇ ਪੀਤੀ, ਉਹ ਵੀ ਦਿਮਾਗ ਮੇਰਾ ਇੰਨਾ ਖਰਾਬ ਹੋਇਆ ਸੀ।
ਖਰਾਬ ਹੋਇਆ ਸੀ ਤੇਰਾ। ਹੁਣ ਤੂੰ ਜਿੱਦਣ ਦਾ ਇਹ ਕੰਮ ਕੀਤਾ ਵਾ ਉਦਣ ਦਾ ਤੂੰ ਅੰਦਰੋਂ ਨਹੀਂ ਨਿਕਲਣ ਡਿਆ ਵੀ ਬਾਹਰ ਵੇਖਾਂ ਜਾ ਕੇ ਵੀ ਕੀ ਬਣ ਡਿਆ ਕੀ ਨਹੀਂ, ਕਣਕ ਨੂੰ ਖਾਦ ਪਾਉਣ ਵਾਲੀ ਆ, ਪਾਣੀ ਲੱਗਣ ਵਾਲਾ ਵਾ।
ਚਲੋ ਗਲਤੀ ਹੋ ਗਈ ਮੇਰੇ ਕੋਲ, ਇੱਕ ਵਾਰੀ ਮੈਨੂੰ ਮਾਫ ਕਰ ਦਿਓ, ਗਾਂਹ ਤੋਂ ਮੈਂ ਨਹੀਂ ਇਹੋ ਜਿਹਾ ਕੋਈ ਕੰਮ ਕਰਦਾ।
ਉਹ ਮਾਫ ਕੀ ਕਰਨਾ ਵਾ ਇਹ ਲਖਬੀਰ ਯਾਰ, ਜੇ ਉਹਦੀ ਕੋਈ ਗੱਲਬਾਤ ਵਾ ਤੈਨੂੰ ਟੈਨਸ਼ਨ ਵਾ ਤੇ ਤੂੰ ਮੈਨੂੰ ਦੱਸ, ਜਾਂ ਬੀਜੀ ਨੂੰ ਦੱਸ ਦੇ, ਜਾਂ ਭੈਣ ਆਈ ਸੀ ਤੇਰੇ ਵੱਲ ਉਹਨੂੰ ਦੱਸ ਦਿੰਦਾ ਵੀ ਭੈਣ ਮੈਂ ਇਹ ਗੱਲ ਤੋਂ ਤੰਗ ਵਾ, ਤੇ ਜਿੱਦਾਂ ਵੀ ਹੁੰਦਾ ਵਾ ਚੱਲ ਇੱਕ ਵਾਰੀ ਮਾਫੀ ਦੇ ਕੇ ਤੇ ਉਹਨੂੰ ਘਰ ਲੈ ਆਓ ਤੁਸੀਂ।
ਨਹੀਂ, ਉਹਦੀ ਨਹੀਂ ਮੈਨੂੰ ਨਹੀਂ, ਉਹਦੀ ਨਹੀਂ ਕੋਈ ਵੀ ਗੱਲਬਾਤ ਹੈਗੀ ਇਹੋ ਜਿਹੀ, ਪਰ ਪਤਾ ਨਹੀਂ ਮੇਰੇ ਦਿਮਾਗ ਵਿੱਚ ਕੀ ਚੱਲਣ ਡਿਆ ਹੈ।
ਮੈਨੂੰ ਵੀ ਪਤਾ ਵਾ ਵੀ ਤੇਰਾ ਘਰ ਵਾ, ਪਰ ਜਦੋਂ ਉਹਨੇ ਕੰਮ ਨਹੀਂ ਸਵਾਦ ਦਾ ਕੀਤਾ ਤੇ ਘਰ ਉਹਨੂੰ ਕੀ ਲਿਆ ਕੇ ਕਰੇਗਾ? ਮੰਨ ਲਾ ਅੱਜ ਤੇ ਮੇਰੇ ਨਾਲ ਕੀਤਾ ਉਹਨੇ, ਤੇ ਜੇ ਤੇਰੇ ਨਾਲ ਭਲਕੇ ਕਰ ਦੂ ਤੇ ਫੇਰ ਕੀ ਕਰੇਗਾ?
ਮੈਂ ਤੁਹਾਡੀ ਗੱਲ ਮੰਨਦਾ ਵਾਂ, ਮੈਂ ਤੁਹਾਨੂੰ ਕਦੋਂ ਕਿਹਾ ਵਾ ਵੀ ਉਹਨੂੰ ਲੈ ਕੇ ਆਓ? ਮੈਂ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਕਿਸੇ ਨੂੰ।
ਆਹ ਜਿਹੜਾ ਪੀਣ ਦਾ ਚੱਕਰ ਤੇ ਫਿਰ ਇਸੇ ਕਰਕੇ ਹੋਇਆ ਵਾ।
ਉਹ ਇਸੇ ਕਰਕੇ ਨਹੀਂ ਹੋਇਆ, ਮੈਂ ਗਾਂਹ ਆਪਣਾ ਫਿਊਚਰ ਵੇਖ ਕੇ ਪੀ ਪੀ ਕੇ ਆਇਆ ਵਾਂ।
ਆ ਪਾਪਾ ਵੇਖ ਲਓ ਮੰਮੀ ਦੇ ਹਾਲ, ਹਜੇ ਤੱਕ ਨਹੀਂ ਗਈ ਆਈ। ਫੋਨ ਲੈ ਆਈ।
ਉਹ ਉਹ ਤੇ ਗੱਲ ਘਰ ਦਾ ਫਿਕਰ ਹੁੰਦਾ ਤੇ ਆਇਂਦੀ ਹੈ।
ਜੇ ਭਰਾ ਬਿਮਾਰ ਹੀ, ਇਹਨਾਂ ਨੇ ਪਤਾ ਵੀ ਮਗਲੇ ਜੀ ਬਿਮਾਰ ਹੋਏ ਨੇ ਆ ਰੋਟੀ ਤੋਂ ਬਿਨਾਂ ਹੈ।
ਪਾਪਾ, ਮੈਂ ਤੁਹਾਨੂੰ ਗੱਲ ਦੱਸਾਂ,
ਹੈਂ
ਹੁਣ ਮੈਂ ਤਾਂ ਨਹੀਂ ਜੇ ਬਹੁਤੀਆਂ ਗੱਲਾਂ ਕਰਨੀਆਂ।
ਹੂੰ
ਹੁਣ ਮੈਂ ਇੱਥੋਂ ਉੱਠਣਾ ਤੇ ਮਾਂ ਨਾਲ ਜਾ ਕੇ ਗੱਡੀ ਸਟਾਰਟ ਕਰਨੀ ਆ, ਤੇ ਮੈਂ ਕਹਿੰਦਾ ਨਾਲ ਤੁਸੀਂ ਵੀ ਚੱਲੋ ਤੇ ਅਸੀਂ ਜਾ ਕੇ ਲੈ ਆਈਏ, ਤੇ ਬਾਅਦ ਚ ਵੇਖਦੇ ਕਿੱਦਾਂ ਜਾਂਦੀ ਮੰਮੀ।
ਯਾਰ ਦੱਸਾਂ ਕੀ ਗੱਲ ਆ ਪੁੱਤ,
ਮਾਮੇ ਨੂੰ ਸਮਝਾ ਦੇਣਾ ਕਿ ਹੁਣ ਨਾ ਕਿਤੇ ਫੋਨ ਕਰ ਦਿਓ ਇੱਥੇ।
ਉਹ ਤੇ ਗੱਲ ਵਾ ਯਾਰ, ਬਾਕੀ ਪਰਿਵਾਰ ਸਾਰਾ ਉੱਥੇ ਹੀ ਆ। ਹੈਂ, ਭੈਣ ਨਾਲ ਕਿਆ ਕੋਈ ਬਹੁਤਾ ਫਰਕ ਪੈਂਦਾ ਵਾ? ਫਰਕ ਤੇ ਪਾਉਣਾ ਵਾ ਦਵਾਈ ਨੇ, ਹੈਂ ਕਿ ਭੈਣ ਨੇ ਫਰਕ ਪਾਉਣਾ ਉੱਥੇ ਯਾਰ?
ਉਹੀ ਤੇ ਗੱਲ ਆ।
ਉਹੋ ਜੀ ਇਹ ਜਿਹੜੀ ਉੱਥੇ ਜਾ ਕੇ ਬੈਠੀ ਆ, ਹੈਂ, ਹੱਦ ਹੋਈ ਆ। ਹੋਇਆ ਕਿਤੇ ਇੱਕ ਦਿਨ ਦੋ ਦਿਨ ਯਾਰ।
ਪਤਾ ਗੱਲ ਕੀ ਆ, ਅੱਗੇ ਤੇ ਹੈਗਾ ਸੀਗਾ ਲਾਰੇ ਲਾਈ ਜਾਂਦੇ ਸੀ ਕਿ ਮਾਮਾ ਕਦੀ ਮਾਮਾ ਛੱਡ ਦੂਗਾ ਕਿ ਮੈਂ ਆਪੇ ਆ ਜਾਊਂਗੀ। ਹੁਣ ਉਹ ਕੰਮ ਹੈ ਨਹੀਂ ਜੇ। ਹੁਣ ਤੇ ਹੋ ਗਈ ਰਾਤ, ਤੇ ਸਵੇਰੇ ਉੱਠੀਏ, ਨਹਾਈਏ ਧੋਈਏ, ਦਸ ਵਜੇ ਚੱਲ ਜਾਈਏ ਨਾਨਕੇ। ਏਦਾਂ ਤਾਂ ਨਹੀਂ ਜੇ ਹੁਣ ਆਉਣਾ।
ਉਹ ਯਾਰ ਬੜੀ ਮਾੜੀ ਗੱਲ ਵਾ ਯਾਰ। ਹੈਂ, ਇਹਦਾ ਮਤਲਬ ਆ ਵੀ ਹੁਣ ਚੱਲ ਗਏ ਤੇ ਮੁੜ ਕੇ ਇਹਨੂੰ ਉਹਦੇ ਜਾਣ ਨਹੀਂ ਕਰ ਦੇਣਾ, ਜੋ ਮਰਜ਼ੀ ਕਰਦੀ ਰਹੇ। ਹੈਂ, ਉਹ ਤੇ ਗੱਲ ਵਾ,
ਇਹ ਤਾਂ ਸਬਕ ਦੇਤਾ ਮੰਮੀ ਨੇ ਕਿ ਦੋ ਸਾਲ ਬਣਨ ਜੋਗਾ ਨੀ ਗਾ ਹੁਣ ਛੱਡ।
ਐਵੇਂ ਬਹਾਨਾ ਮਾਰ ਕੇ ਨਿਕਲ ਜਾਣਾ ਯਾਰ ਇੱਥੋਂ। ਹੈਂ, ਭਰਾ ਤੇ ਭਰਜਾਈ ਐਡੇ ਫਿੱਟ ਬੰਦੇ ਆ ਵੀ ਜਿਹੜੇ ਕਹਿਣ ਡਿਆ ਵੀ ਕ- ਤੈਨੂੰ ਘਰ ਦੀ ਪਰਵਾਹ ਹੀ ਕੋਈ ਨਹੀਂ ਆਪਣੇ ਦੀ। ਹੈਂ, ਤੂੰ ਇੱਥੇ ਜਿੰਨੇ ਚਿਰ ਮਰਜ਼ੀ ਰਹੀ ਜਾ ਯਾਰ, ਮੈਂ ਇੱਥੇ ਤੂੰ ਇੱਥੇ, ਤੂੰ ਸਕੂਲੇ ਵੀ ਜਾਣਾ ਵਾ, ਕਿਹੜਾ ਰਾਹ ਰੋਟੀਆਂ ਲਾ ਲਾ ਦਿੰਦਾ ਕਿਸੇ ਨੂੰ? ਹੈਂ,
ਉਹੀ ਤੇ ਤੁਹਾਨੂੰ ਮੈਂ ਦੱਸਣ ਡਿਆ ਵਾਂ ਕਿ ਰੋਟੀ ਕਿਹੜੀ ਸੀ ਚੱਜ ਨਾਲ ਖਾਧੀ ਆ ਉਦੋਂ ਦੀ।
ਉਹ ਤੇ ਗੱਲ ਆ, ਕਦੇ ਚੌਲ ਬਣਾਏ ਅੱਧੇ ਸੜੇ ਦੇ ਕਦੇ ਦੂਜੇ ਤੀਜੇ ਖਾ ਪੀ ਕੇ ਲਾਂਭੇ ਕੀਤਾ।
ਰੋਟੀ ਅਸੀਂ ਨੀ ਗੋਲ ਖਾਧੀ।
ਜਾਣ ਦਿਆ ਕਰ ਯਾਰ, ਪਰ ਨਾ ਮਾਂ ਤੇ ਇਦਾਂ ਨਾ ਆਹ ਗੱਲੋਂ ਮੈਨੂੰ ਸ- ਉਹਦੇ ਤੇ ਗੁੱਸਾ ਚੜਦਾ ਹੀ, ਸੱਚੀ ਗੱਲ ਪੁੱਛਿਆ ਤੇ ਫਿਰ ਤੂੰ ਕਹਿੰਦਾ ਨਾ ਵੀ ਉਹਨੂੰ ਬੋਲਦਾ ਵਾ ਤੇ ਬੋਲਣਾ ਮੈਂ ਸੱਚਾ ਵਾਂ,
ਗੁੱਸਾ ਗੁੱਸਾ ਤੁਹਾਡਾ ਵੀ ਜਾਇਜ਼ ਵਾ।
ਠੀਕ ਨੀ?
ਉਹੀ ਤੇ ਗੱਲ ਆ।
ਤੇ ਪਰ ਨਾ ਉਹਨੂੰ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ, ਤੇ ਭਰਾ ਭਰਜਾਈ ਨੂੰ ਕਹਿਣਾ ਚਾਹੀਦਾ ਵੀ ਤੂੰ ਵੀ ਆਪਣਾ ਘਰ ਜਾ ਕੇ ਵੇਖ।
ਉਹ ਵੀਰ ਮੇਰਿਆ, ਉਹਨੂੰ ਪਹਿਲਾਂ ਫੋਨ ਤੇ ਲਾਓ।
ਫੋਨ ਉਹਨੂੰ ਮੈਂ ਕਾਹਦਾ ਲਾਉਣਾ ਵਾ? ਫੋਨ ਲਾ ਦੇ ਉਹਨੂੰ ਇੱਥੇ ਆਹ ਲੈ।
ਮੈਂ ਕੀਤੇ ਆ ਦੋ ਵਾਰੀ ਫੋਨ, ਮੇਰਾ ਤਾਂ ਨਹੀਂ ਜੇ ਚੁੱਕਿਆ।
ਚੁੱਕਿਆ ਕਿਉਂ ਨਹੀਂ ਭਲਾ ਕਿਸੇ ਨੇ? ਆਪਣੇ ਕੰਨ ਨਾ ਦੂਜੇ ਸਾਲੇ ਨੂੰ ਚੁੱਕਦਾ ਕਿਉਂ ਨਹੀਂ ਭਲਾ? ਆਹ ਲੈ।
ਹੋਇਆ ਕਿਤੇ ਰਹਿ ਪਏ ਕਿਤੇ, ਹੁਣ ਤੇ ਆਉਣ ਦਾ ਨਾਂ ਹੀ ਨਹੀਂ ਕਿਤੇ ਲੈਣ ਡੇ।
ਚੁੱਪ ਕਰ ਜਾ ਤੂੰ। ਹੈਲੋ, ਸਤਿ ਸ੍ਰੀ ਅਕਾਲ। ਬੜਾ ਵਧੀਆ, ਬੜਾ ਵਧੀਆ। ਉਹ ਪਤਾ ਲੱਗਾ ਤੇ ਤੁਸੀਂ ਠੀਕ ਨਹੀਂ ਸੀ। ਉਹ ਬੀਪੀ ਜੇ ਵੱਧ ਜਾਂਦਾ ਵਾ ਤੇ ਪਰੌਂਠੇ ਪਰੌਂਠੇ ਪਕੌੜੇ ਪੂੜੇ ਨਾ ਖਾਇਆ ਕਰੋ। ਹੈਂ, ਜੇ ਪਤਾ ਵਾ ਵੀ ਆਹ ਖਾਧਿਆ ਮੈਨੂੰ ਆਹ ਨੁਕਸ ਪੈਂਦਾ ਵਾ ਤੇ ਖਾਣਾ ਕਿਉਂ ਆ?
ਹੂੰ ਨਹੀਂ ਖਾਦੇ ਇੱਥੇ। ਓਏ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ। ਚਲੋ ਉਹ ਤੇ ਗੱਲ ਹੈਗੀ ਆ, ਤੇ ਪਰ ਨਾ ਉਹ ਮੇਰੀ ਜੀਵਨ ਨਾਲ ਗੱਲ ਕਰਾਇਓ ਮਾੜੀ ਜੀ। ਆਹੋ ਜ਼ਰੂਰੀ ਆ। ਫੁਲਕੇ ਲਾਉਣ ਡਈ ਆ ਹੈਂ। ਚਲੋ ਉਹਦੀ ਗੱਲ ਛੱਡ ਦੋ ਫੁਲਕਿਆਂ ਦੀ, ਮੇਰੀ ਗੱਲ ਕਰਾਓ ਮਾੜੀ ਜੀ।
ਸਾਡੇ ਹੱਥ ਸੜ ਗਏ ਯਾਰ, ਉਧਰ ਫੁਲਕੇ ਲੱਥਣ ਵਾਲੇ।
ਹੈਲੋ, ਮੇਰੀ ਗੱਲ ਸੁਣ ਲੈ ਪਹਿਲੋਂ, ਇੱਥੇ ਰੋਟੀਆਂ ਲਾ ਲਾ ਦੇਈ ਜਾ ਤੇ ਭਾਵੇਂ ਮਗਰਲੇ ਜੀ ਭਾਵੇਂ ਹੱਥ ਸੜ ਜਾਣ, ਉਹਨਾਂ ਦੀ ਕੋਈ ਗੱਲ ਨਹੀਂ ਹੈ। ਉਹ ਤੇ ਚੰਗਾ ਭਲਾ ਗੱਲ ਡਿਆ ਵਾ ਕਰਨ।
ਇਹ ਇਹ ਪੁੱਛੋ ਹੋਣਾ ਕਦੋਂ ਆ? ਸਵੇਰੇ ਲੱਗਾ ਜੀ ਮੈਂ ਆਉਣ।
ਸਵੇਰੇ ਆਏ ਨਹੀਂ, ਸਵੇਰੇ ਆਏ ਨਹੀਂ, ਚੰਗਾ ਕੰਮ ਆ ਤੇਰਾ ਹੈਂ। ਉਹੋ ਹੀ ਗੱਲ,
ਪੁੱਛੋ ਆਵਾਂਗੇ ਫਿਰ, ਤੁਸੀਂ ਆਪ ਹੀ ਆਜੋਗੇ ਕਿ ਆਪ ਆਵਾਂ ਲੈਣ ਫਿਰ ਮੈਂ?
ਮੇਰੀ ਗੱਲ ਸੁਣ ਲੈ, ਜਾਂ ਤੇ ਇੱਥੇ ਪੱਕੀ ਰਹਿ ਲਾ, ਜਦੋਂ ਭਰਾ ਠੀਕ ਹੋ ਜਾਊਗਾ ਨਾ ਚੰਗੀ ਤਰ੍ਹਾਂ ਕਬੱਡੀ ਖੇਡਣਾ ਤੇ ਫੇਰ ਆਵੀਂ। ਉਹੋ ਹੀ ਗੱਲ ਫੇਰ, ਅੱਜ ਆਏ ਨਹੀਂ ਸਵੇਰੇ ਆਏ ਨਹੀਂ। ਹਾਂ ਕੰਮ ਨਾ ਸਾਰਾ ਨਿਬੇੜ ਕੇ ਤੇ ਫੇਰ ਆਵੀਂ, ਭਾਵੇਂ ਹੋਰ ਦਿਹਾੜੀਆਂ ਹੋਰ ਦੋ ਰਹਿ ਪਿਆ ਤੇ ਮੁੜ ਕੇ ਕਿਤੇ ਦੋ ਤਿੰਨ ਸਾਲ ਨਾ ਨਾ ਨਹੀਂ। ਸਾਨੂੰ ਪਤਾ ਹੀ ਪਿਓ ਪਤਾ ਕਿੱਦਾਂ ਟਾਈਮ ਕੱਢਿਆ ਇੱਥੇ। ਉਹੋ ਹੀ ਗੱਲ, ਜਾ ਭੱਜ ਤੂੰ।
ਆਹ ਤੇ ਬਾਬਾ ਤੁਸੀਂ ਬਹੁਤ ਵਧੀਆ ਕਰਤਾ ਜੀ। ਆ ਦਬਕਾ ਨਾ ਨਾ ਮਾਰਿਆ ਹੁੰਦਾ ਤੇ ਐ ਵੇਲੇ ਉਹਦਾ ਨਾਂ ਹੀ ਨਹੀਂ ਲੈਣਾ। ਹੁਣ ਟੈਨਸ਼ਨ ਪਈ ਹੋਣੀ ਆ।
ਉਹ ਤੂੰ ਯਾਰ ਟੈਨਸ਼ਨ ਕਾਹਦੀ, ਸਾਡਾ ਕੋਈ ਹੱਲ ਵਾ ਹੈ?
ਆ ਮਾਮੇ ਹੋਣੀ ਤੇ ਬੇਸ਼ਰਮ ਵਾ
ਉਹ ਤੇ ਗੱਲ ਵਾ, ਗੱਲ ਨਹੀਂ ਬਾਤ ਨਹੀਂ, ਲੈਣਾ ਨਹੀਂ ਦੇਣਾ ਨਹੀਂ ਹੈ। ਜੇ ਦੋ ਦਿਨ ਇਹਨੂੰ ਸੱਦ ਲਿਆ, ਦੋ ਦਿਨ ਹੋਰ ਕਿਹਨੂੰ ਸੱਦ ਲਓ।
ਯਾਰ। ਹੋਰ ਕਿਸੇ ਨੂੰ ਕੀ ਸੱਦਣਾ ਵਾ? ਮਾਮੀ ਕਿੱਥੇ ਆ? ਉਹਦੇ ਹੱਥ ਪੈਰ ਨਹੀਂ ਕੰਮ ਕਰਦੇ?
ਹਾਂ ਉਹੋ ਹੀ ਗੱਲ ਫੇਰ, ਲੈਣਾ ਦੇਣਾ ਨਹੀਂ।
ਹੱਥ ਪੈਰ ਸੌਂਦੇ ਉਹਦੇ।
ਹਾਂ ਉਹ ਸਾਰੇ ਜੀ ਚੰਗੇ ਭਲੇ ਆ ਯਾਰ, ਜਿਹਨੂੰ ਮੁਫਤ ਦਾ ਕੰਮ ਹੈ ਮਿਲ ਜੇ, ਉਹਨੂੰ ਕੀ ਲੋੜ ਆ ਗੱਲ ਕਰਨ ਦੀ।
ਉਹੀ ਤੇ ਗੱਲ ਵਾ, ਇਹ ਕਮਲੀ ਆ ਕੇ ਬਣੀ ਆ ਉੱਥੇ।
ਚੱਲ ਆ ਮੇਰਾ ਪੁੱਤ ਰੋਟੀ ਖਾਈਏ।
ਲੈ ਆਓ ਚਲੋ।
ਆ ਦਫਾ ਕਰ ਪਰੇ।